ਠੀਕ ਹੈ।
ਅਮਰਜੀਤ, ਅੱਜ ਆਪਾਂ ਕਿਹੜੀ ਜਗ੍ਹਾ ਤੇ ਆਏ ਆ? ਕਿਲਚਿਆਂ ਦੇ ਕੋਲ ਦਰਿਆ ਜਿਹੜਾ ਹੈਗਾ। ਆਹ ਜਗ੍ਹਾ ਤੇ ਕਿਹੜੀ ਨਾਮ ਆ? ਵੈਸੇ ਤੇ ਪਿੱਪਲ ਪਿੱਪਲ ਕਰਕੇ ਬੋਲਦੇ ਰਹੇ, ਕਿਹੜੀ ਜਗ੍ਹਾ ਦਾ ਐਡਰੈਸ ਆ?
ਇੱਕ ਬੇਰੀ, ਬੇਰੀ ਦੇ ਵਿੱਚ ਵੀ ਪਿੱਪਲ।
ਚਲੋ, ਅੱਜ ਦੀ ਜਿਹੜੀ ਆਪਣੀ ਲੇਬਰ ਆ ਮਨਰੇਗਾ ਮਜ਼ਦੂਰਾਂ ਦੀ ਬੱਗੇ ਪਿੱਪਲ ਤੋਂ, ਉਹਨਾਂ ਦੀ ਅਗਵਾਈ ਕਰ ਰਹੇ ਆ, ਕੀ ਨਾਮ ਆ ਕੁੜੀ ਦਾ?
ਕੁਲਵਿੰਦਰ।
ਕੁਲਵਿੰਦਰ ਕੌਰ ਤੇ ਦੂਜੀ ਕੁੜੀ ਆਪਣੀ? ਮਨਪ੍ਰੀਤ। ਮਨਪ੍ਰੀਤ ਕੌਰ। ਔਰ ਆਪਾਂ ਫਿਰੋਜ਼ਪੁਰ ਬਲਾਕ ਦੀ ਪ੍ਰਧਾਨਗੀ ਕਰ ਰਹੇ ਹਾਂ। ਕੀ ਲੱਗਦਾ ਹੈ ਕਿ ਤੁਹਾਨੂੰ ਗਰੀਬ ਪਰਿਵਾਰ ਦੀ ਰੋਟੀ ਇੱਕ ਜਿਸ ਤਰ੍ਹਾਂ ਕਿੱਕਰ ਤੇ ਟੰਗੀ ਪਈ ਹੈ, ਹੈਨਾ? ਉਹਨੂੰ ਕਿੱਕਰ ਤੋਂ ਰੋਟੀ ਨੂੰ ਲਾਹਣਾ ਬੜਾ ਔਖਾ ਹੈ, ਲੱਗਦਾ ਨਹੀਂ? ਆ ਮੈਂ ਦੇਖ ਰਿਹਾ ਨਾਲ ਆ ਤਾਰ ਆ ਪਾਕਿਸਤਾਨ ਵਾਲੀ, ਹੈ ਨਾ? ਪਾਕਿਸਤਾਨ ਵਾਲੀ। ਲਗਭਗ ਪਿੱਪਲ ਆ ਜਿਹੜਾ ਪਿੰਡ ਬੱਗਾ ਪਿੱਪਲ, 12-13 ਕਿਲੋਮੀਟਰ ਤਾਂ ਹੈਗਾ ਪਰਾਂ, ਹੈ ਨਾ?
ਹੈਗਾ, ਜ਼ਿਆਦਾ ਹੀ ਹੋਏਗਾ, ਘੰਟਾ ਡੇਢ ਸਾਨੂੰ ਲੱਗ ਜਾਂਦਾ।
ਘੰਟਾ ਡੇਢ ਤੁਹਾਨੂੰ ਆਉਣ ਜਾਣ ਦਾ ਲੱਗ ਜਾਂਦਾ। ਮੰਨ ਕੇ ਚਲੋ 12 ਕਿਲੋਮੀਟਰ ਇਹ ਹੋ ਗਿਆ ਤੇ ਫਿਰੋਜ਼ਪੁਰ ਤੋਂ ਲਗਭਗ 10-11 ਕਿਲੋਮੀਟਰ ਤਾਂ ਵੀ ਹੈ ਏਰੀਆ, ਹੈਗਾ। ਹੈ ਨਾ? 22 ਕਿਲੋਮੀਟਰ ਦੇ ਏਰੀਏ 'ਚ ਤੁਸੀਂ ਕੰਮ ਕਰਨ ਲਈ ਆਉਂਦੇ ਹੋ। ਤੁਹਾਨੂੰ ਖਰਚਾ ਵੀ ਪੈਂਦਾ?
ਪੈਂਦਾ।
ਕਿਰਾਇਆ?
ਪੈਂਦਾ ਜੀ।
ਨਗਦ ਤਾਂ ਨਹੀਂ ਦਿੰਦੇ ਨਾ? ਤੁਸੀਂ ਦਿੰਦੇ ਹੋ?
ਹਾਂਜੀ, ਅਸੀਂ ਦਿੰਦੇ।
ਪਰ ਤੁਹਾਨੂੰ ਦਿਹਾੜੀ ਦੇ ਵਿੱਚ ਐਡਜਸਟ ਕਰਕੇ ਨਹੀਂ ਦਿੰਦੇ।
ਨਹੀਂ।
ਪਰ 10% ਤੁਹਾਡਾ ਵਿੱਚ ਕਿਰਾਏ ਦਾ ਖਰਚਾ ਜੁੜਿਆ ਹੁੰਦਾ ਹੈ। 10% ਨਾਲ ਕਿੰਨਾ ਬਣਨਾ ਮੈਂ ਦੱਸਾਂ ਤੁਹਾਨੂੰ? 100 ਦੇ ਮਗਰੋਂ 10 ਰੁਪਈਏ, 300 ਦਿਹਾੜੀ ਹੋਈ ਤੇ 30 ਰੁਪਈਏ, 22 ਰੁਪਈਏ ਐਕਸਟਰਾ, ਹੈ ਨਾ ਜਿਹੜੀ? ਔਰ 22 ਨਹੀਂ, 10 ਨੂੰ ਗੁਣਾ ਕਰ ਦਿਓ, 4 ਕੁ ਰੁਪਈਏ ਹੋ ਗਏ। ਕਿੰਨੇ ਹੋ ਗਏ? 34-35 ਰੁਪਈਏ ਇੱਕ ਜੀ ਨੂੰ। ਇਹ ਸਰਕਾਰ ਦੇ ਖਰਚੇ ਦੇ ਵਿੱਚ ਤੈਅ ਆ। ਪਲੱਸ 22, 22 ਚ 34, 74 ਰੁਪਈਏ, 76 ਰੁਪਈਏ ਤੁਹਾਡੀ ਦਿਹਾੜੀ ਬਣਦੀ ਹੈ।
22 ਤੇ 76 ਨਹੀਂ ਮਿਲਣੀ, 22 ਪਲੱਸ 30, 56 ਰੁਪਏ, 56 ਰੁਪਏ। ਪਰ ਮਿਲਦੀ ਨਹੀਂ ਹੈ, ਹੈਨਾ? ਆਹ ਹੁਣ ਜਿਹੜੀ ਸਰਕਾਰ ਆਈ ਆ, ਵੋਟਾਂ ਪੈਣ ਤੋਂ ਪਹਿਲਾਂ ਆਪਣੀ ਵਧੀਆ ਟੀਮ ਦਾ ਕੰਮ ਚੱਲੀ ਜਾਂਦਾ ਸੀ। ਹੁਣ ਐਮਪੀ ਦੀਆਂ ਵੋਟਾਂ ਪਈਆਂ, ਜਿੱਦਣ ਦੀਆਂ ਐਮਪੀ ਦੀਆਂ ਵੋਟਾਂ ਪਈਆਂ, ਹੈ ਨਾ, ਜਿਹੜੇ ਲੋਕਾਂ ਨੇ ਕੋਈ ਮਾੜਾ ਮੋਟਾ ਵੋਟਾਂ ਦੇ ਵਿੱਚ ਮਿਹਨਤ ਕੀਤੀ ਆ ਐਮਪੀ ਦੇ ਨਾਲ, ਚਾਹੇ ਮਾੜਾ ਮੋਟਾ ਕੋਈ ਫੰਡ ਦਿੱਤਾ ਹੋਊਗਾ ਵੋਟਾਂ ਦੇ ਵਿੱਚ, ਹੈ ਨਾ, ਚਾਹੇ ਵੈਸੇ ਹੀ ਮੇਰੇ ਵਰਗੇ ਘੜੰਮ ਚੌਧਰੀ ਢੋਲ ਦੇ ਡੱਗੇ ਅੱਗੇ ਨੱਚਣ ਵਾਲੇ ਆ, ਹੈ ਨਾ, ਉਹ ਹੁਣ ਬਲਾਕਾਂ ਦੇ ਵਿੱਚ ਜਾ ਕੇ ਔਰ ਪਿੰਡਾਂ ਦੇ ਵਿੱਚ ਜਾ ਕੇ ਔਰ ਬਲਾਕਾਂ 'ਚ ਜਾ ਕੇ ਆਪਦੀ ਦਹਿਸ਼ਤ ਪਾਈ ਖੜ੍ਹੇ ਨੇ ਵੀ ਸਾਡੇ ਤੋਂ ਬਿਨਾਂ ਕਿਸੇ ਨੂੰ ਕੰਮ ਨਾ ਦਿੱਤਾ ਜਾਵੇ। ਇਵੇਂ ਹੋ ਰਿਹਾ ਨਾ? ਹੋ ਰਿਹਾ ਜੀ?
ਹਾਂਜੀ।
ਘੁਮਾਓ ਜੀ ਇੱਧਰ। ਹੋ ਰਿਹਾ ਨਾ ਐਵੇਂ?
ਹਾਂਜੀ।
ਫੱਟੇ ਚੱਕ ਦਿਆਂਗੇ ਆਪਾਂ ਉਹਨਾਂ ਦੇ। ਇਹ ਮਨਰੇਗਾ ਇੱਕ ਸਾਡਾ ਕਾਨੂੰਨ ਆ। ਇਹਨਾਂ ਨੂੰ ਜਦੋਂ ਤੁਸੀਂ ਚਾਹੋ ਉਦੋਂ ਹੀ ਕੰਮ ਮਿਲੇਗਾ, ਜਿਵੇਂ ਤੁਸੀਂ ਮੰਗੋਗੇ ਉਵੇਂ ਹੀ ਮਿਲੇਗਾ। ਇਹਨਾਂ ਦਾ ਕੋਈ ਦਾਅਵਾ ਨਹੀਂ ਹੈਗਾ ਭਾਈ ਸਾਡੇ ਤੋਂ ਬਿਨਾਂ ਨਹੀਂ ਕੰਮ ਚੱਲੇਗਾ। ਮੈਂ ਤੁਹਾਨੂੰ ਇੱਕ ਗੱਲ ਸਿਖਾਉਣਾ, ਸਿੱਖ ਲਓ, ਜਿਹਦੇ ਲਈ ਮੈਂ ਜ਼ਰੂਰੀ ਆਇਆ। ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਚੱਲਦੀ ਪਈ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਦੀ ਪਾਰਟੀ ਦੇ ਬੰਦੇ, ਉਹਨਾਂ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ।
ਹਾਂਜੀ, ਐਵੇਂ ਕਹਿੰਦੇ।
ਐਵੇਂ ਕਹਿੰਦੇ ਆ?
ਹਾਂਜੀ, ਕਹਿੰਦੇ।
ਆਪਾਂ ਅਕਾਲੀਆਂ ਦੇ ਵਿੱਚ ਵੀ ਬੜੀ ਦਹਿਸ਼ਤ ਸੀ ਅਕਾਲੀਆਂ ਦੇ, ਉਦੋਂ ਵੀ ਆਪਾਂ ਨਰੇਗਾ ਦਾ ਕੰਮ ਚਲਾਇਆ ਸੀਗਾ ਤੇ ਚੱਲਦਾ ਰਿਹਾ। ਉੱਧਰ ਜਾਓ ਮਾੜਾ ਜਿਹਾ, ਘੁੰਮ ਜਾਓ ਉੱਧਰ। ਉਦੋਂ ਵੀ ਆਪਣਾ ਕੰਮ ਚੱਲਦਾ ਰਿਹਾ। ਕਾਂਗਰਸ ਦੀ ਸਰਕਾਰ 'ਚ ਵੀ ਐਵੇਂ ਹੋਇਆ, ਸਾਡੇ ਤੋਂ ਬਿਨਾਂ ਨਹੀਂ ਕੰਮ ਚੱਲਦਾ, ਸਰਪੰਚਾਂ ਤੋਂ ਬਿਨਾਂ ਨਹੀਂ ਕੰਮ ਚੱਲਦਾ, ਉਦੋਂ ਵੀ ਆਪਣਾ ਕੰਮ ਚੱਲਦਾ ਰਿਹਾ। ਆਹ ਨਵੀਂ ਸਰਕਾਰ ਆ ਗਈ ਆ ਝਾੜੂ ਵਾਲਿਆਂ ਦੀ, ਵੋਟ ਮੰਗਣ ਕੋਈ ਨਹੀਂ ਆਇਆ, ਨਾ ਇਹਨਾਂ 'ਚ ਹਿੰਮਤ ਹੈਗੀ ਸੀਗੀ। ਮੋਏ ਘਰੇ ਸੁੱਤੇ ਰਹੇ ਔਰ ਪਬਲਿਕ ਨੇ ਜਾਣ ਬੁੱਝ ਕੇ ਇਹਨਾਂ ਨੂੰ ਅੱਗੇ ਲਿਆਂਦਾ ਕਿ ਉਹਨਾਂ ਦੋਵਾਂ ਗੁੰਡਾ ਸਰਕਾਰਾਂ ਤੋਂ ਦੁਖੀ ਹੋ ਕੇ। ਪਰ ਇਹਨਾਂ ਨੇ ਵੀ ਆ ਕੇ ਸਾਡੀ ਮਨਰੇਗਾ ਤੇ ਹੀ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਆਪ ਤਾਂ ਇਹਨਾਂ ਦੀ ਵੋਟ ਮੰਗਣ ਦੀ ਹਿੰਮਤ ਨਹੀਂ ਸੀਗੀ, ਪਰ ਹੁਣ ਦਾਅਵਾ ਕਰਦੇ ਆ ਸਰਕਾਰ ਸਾਡੀ ਆ। ਪਰ ਤੁਸੀਂ ਇੱਕ ਗੱਲ ਜ਼ਰੂਰ ਯਾਦ ਰੱਖਣੀ ਆ, ਜਿਹੜਾ ਕਹਿੰਦਾ ਨਾ ਕਿ ਮੇਰੀ ਸਰਕਾਰ ਆ, ਮੈਂ ਸਰਕਾਰ ਦਾ ਨੁਮਾਇੰਦਾ ਵਾਂ, ਉਹਨੂੰ ਕਹੋ ਸਰਕਾਰ ਲੋਕਾਂ ਦੀ ਹੁੰਦੀ ਆ, ਪਬਲਿਕ ਨੇ ਚੁਣੀ ਸਰਕਾਰ ਉਹ ਹੁੰਦੀ ਹੈ। ਜੇ ਤੇਰੀ ਸਰਕਾਰ ਸੀ ਤੇ ਤੂੰ ਆਪਦੇ ਮਾਂ ਪਿਓ ਨੂੰ ਲੈ ਕੇ ਹਵੇਲੀ ਦੇ ਵਿੱਚ ਬੈਠ ਕੇ ਹੀ ਸਰਕਾਰ ਬਣਾ ਸਕਦਾ ਹੈ। ਜੇ ਤੂੰ ਪੰਜਾਬ ਸਰਕਾਰ ਬਣਾਈ ਤੇ ਸੈਂਟਰ ਵਾਲੀ ਦਿੱਲੀ ਸਰਕਾਰ ਵੀ ਤੂੰ ਬਣਾ ਦੇ।
ਕਿਉਂ ਬਈ, ਉਹ ਕਿਉਂ ਨਹੀਂ ਬਣਾ ਸਕੇ? ਸੈਂਟਰ ਵਾਲੀ ਸਰਕਾਰ ਕਿਉਂ ਨਹੀਂ ਬਣਾ ਸਕੇ? ਕਿ ਜਿਹੜਾ ਇਹਨਾਂ ਨੇ ਝੂਠ ਬੋਲਿਆ ਸੀਗਾ, ਹਰ ਇੱਕ ਔਰਤ ਦੇ ਹਰ ਮਹੀਨੇ ਅਸੀਂ 1000-1000 ਰੁਪਈਆ ਖਾਤੇ 'ਚ ਪਾਵਾਂਗੇ, ਆਖਿਆ ਸੀ, ਹੈ ਨਾ? ਇੱਧਰ ਨੂੰ ਹੋ ਪੁੱਤ, ਕੱਲਾ ਮੈਨੂੰ ਨਾ ਸੁਣਾ ਤੂੰ, ਇੱਧਰ ਵੀ। ਆਖਿਆ ਸੀਗਾ, ਫਿਰ ਪਾਇਆ? ਝੂਠ ਬੋਲਿਆ? ਉਹ ਰਾਜਨੀਤਿਕ ਲੋਕ ਹੈਗੇ ਹੀ ਇਹੋ ਜਿਹੇ ਆ। ਜੇ ਮੋਦੀ ਨੇ 2014 ਚ ਵੋਟ ਲਾਈ ਸੀ ਤਾਂ ਉਹਨੇ ਝੂਠ ਕੀ ਬੋਲਿਆ ਸੀ ਅਮਰਜੀਤ? ਉਹਨੇ ਕੀ ਝੂਠ ਬੋਲਿਆ ਸੀ? ਧਿਆਨ ਕਰਿਓ। बहनों भाइयो, आपके अच्छे दिन आएंगे, ਆਖਿਆ ਸੀ, ਹੈ ਨਾ? ਕੋਈ ਆਏ?
ਪੱਥਰ ਚੁੱਕ।
ਬੁਰੇ ਆ ਗਏ, ਹੈ ਨਾ? ਦੂਸਰਾ ਝੂਠ ਕੀ ਬੋਲਿਆ ਸੀ? ਧਿਆਨ ਕਰਿਓ। हर साल में 2 ਕਰੋੜ ਨੌਕਰੀ देंगे। ਕਿਉਂ ਬਈ, ਦੇਤੀ ਨੌਕਰੀ ਕਿਸੇ ਨੂੰ?
2 ਕਰੋੜ।
ਮੇਰੇ ਵਰਗੇ ਪੱਥਰ ਚੁੱਕਣ ਲਾ ਦੇ ਤੇ।
ਹੈ ਨਾ? ਆਖਿਆ ਸੀ ਨਾ? ਤੀਸਰਾ ਝੂਠ ਕਿਹੜਾ ਸੀ? 15-15 ਲੱਖ ਰੁਪਇਆ आपके खाते में डालेंगे, ਆਖਿਆ ਸੀ। ਕੁਛ ਹੋਇਆ? ਹੈ ਨਾ? ਇਸੇ ਤਰ੍ਹਾਂ ਹੀ ਕੈਪਟਨ ਸਰਕਾਰ ਨੇ, ਕਾਂਗਰਸ ਸਰਕਾਰ ਨੇ ਜਦੋਂ ਵੋਟ ਲਈ ਸੀ, ਉਦੋਂ ਕੈਪਟਨ ਮੌਜੂਦਾ ਸੀ, ਹੁਣ ਤਾਂ ਗੱਦਾਰੀ ਕਰ ਗਿਆ, ਭਗੌੜਾ ਹੋ ਗਿਆ, ਹੈ ਨਾ? ਭਗੌੜਾ ਹੋ ਗਿਆ ਉਹ। ਹਾਂ, ਭਗੌੜਾ ਹੋ ਗਿਆ। ਉਦੋਂ ਵੀ ਝੂਠ ਬੋਲ ਗਿਆ। ਉਹ ਕਹਿੰਦੇ ਹਰ ਘਰ ਦੇ ਵਿੱਚ ਨੌਕਰੀ ਦਵਾਂਗਾ, ਆਖਿਆ ਸੀ, ਹੈ ਨਾ? ਔਰ ਆਮ ਆਦਮੀ ਪਾਰਟੀ ਨੇ ਉਸ ਤੋਂ ਵੱਡਾ ਝੂਠ ਬੋਲ ਦਿੱਤਾ ਆ ਕੇ, ਕੀ? ਕਿ ਹਰ ਇੱਕ ਔਰਤ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਆਖਿਆ ਵੀ? ਝੂਠੇ ਲੋਕ ਆ, ਝੂਠੇ ਲੋਕ। 76 ਸਾਲ ਤੋਂ ਝੂਠ ਹੀ ਬੋਲਦੇ ਆਏ ਸਾਡੇ ਲੋਕਾਂ ਨੂੰ, ਲੇਕਿਨ ਕਦੀ ਵੀ ਉਹਨਾਂ ਨੇ ਸਾਡੀ ਮਜ਼ਦੂਰੀ ਦੀ ਗੱਲ ਨਹੀਂ ਕੀਤੀ। ਅੱਜ ਸਾਨੂੰ ਨਰੇਗਾ ਦਾ ਕੰਮ ਲੈਣ ਲਈ ਔਰ 22 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ, ਉਹ ਵੀ ਉਹ ਘੜੰਮ ਚੌਧਰੀ ਆਮ ਆਦਮੀ ਪਾਰਟੀ ਦੇ ਆ ਕੇ ਖੜ੍ਹ ਜਾਂਦੇ ਆ, ਕਹਿੰਦੇ ਆ ਜੀ ਸਾਡੀ ਸਰਕਾਰ ਆ, ਸਾਡੇ ਤੋਂ ਬਿਨਾਂ ਕੰਮ ਨਹੀਂ ਚੱਲੇਗੀ। ਪਰ ਤੁਸੀਂ ਇੱਕ ਗੱਲ ਅਮਰਜੀਤ ਡਟ ਕੇ ਕਿਹਾ ਕਰੋ ਵੀ ਇਹਨਾਂ ਦੀ ਸਰਕਾਰ ਹਾਲੇ 15 ਸਾਲ ਨਹੀਂ ਹੋਏ ਦਿੱਲੀ ਚ ਆਈ ਨੂੰ, ਤੇ ਸਾਡਾ ਮਨਰੇਗਾ ਦਾ ਕਾਨੂੰਨ ਤਾਂ ਜਿਹੜਾ ਹੈਗਾ ਉਹ 19 ਸਾਲ ਪਹਿਲੋਂ ਬਣਿਆ ਹੋਇਆ 2005 ਚ। ਕਹਿ ਸਕਦੇ ਹੋ ਕਿ ਤੁਹਾਡੀ ਸਰਕਾਰ ਦਾ ਤਾਂ ਨਾਂ ਹੀ ਨਹੀਂ ਹੈਗਾ ਸੀਗਾ, ਜੰਮੀ ਨਹੀਂ ਸੀਗੀ, ਪੈਦਾ ਹੀ ਨਹੀਂ ਹੋਈ ਸੀ। ਤੁਹਾਡੀ ਸਰਕਾਰ ਕਿੱਥੇ ਆ? ਇਹ ਪਬਲਿਕ ਦੀ ਸਰਕਾਰ ਆ, ਪਬਲਿਕ ਦਾ ਕਾਨੂੰਨ ਆ, ਪਬਲਿਕ ਦਾ ਹੱਕ ਆ। ਪਬਲਿਕ ਦਾ ਜਿਹੜਾ ਮਨਰੇਗਾ ਇੱਕ ਗਰੰਟੀ ਕਾਨੂੰਨ ਬਣਿਆ, ਇਹ ਕਿਸੇ ਨੂੰ ਅਸੀਂ ਨਹੀਂ ਦੇਣਾ, ਨਾ ਦੇਣ ਦੇਣਾ, ਵੱਟ ਕੱਢ ਦਿਆਂਗੇ। ਜਿਹੋ ਜਿਹਾ ਉਹ ਆਪਾਂ ਨੂੰ ਜਵਾਬ ਦੇਣਗੇ ਆਮ ਪਾਰਟੀ ਵਾਲਾ, ਉਹੋ ਜਿਹਾ ਜਵਾਬ ਦੇਵਾਂਗੇ। ਇਹ ਆਪਣੀ ਜਥੇਬੰਦੀ ਤੇ ਚੈਲੰਜ ਕੀਤਾ ਹੋਇਆ। ਕਿਉਂ ਬਈ? ਆਪਾਂ ਉਡੀਕਦੇ ਪਏ ਆਂ। ਆਹ ਸਰਪੰਚ ਆ ਨਾ ਜਿਹੜੀ, ਹੈ ਨਾ, ਪਿੰਡਾਂ ਦੀ ਸਰਕਾਰ ਜਿਹੜੀ ਹੁੰਦੀ ਹੈ, ਸਰਪੰਚ ਬਣਾਉਂਦੇ ਆ।
ਪਿੰਡ ਦੇ ਵਿੱਚ ਜਦੋਂ ਸਰਪੰਚ ਬਣ ਗਿਆ, ਸਮਝ ਲਓ ਸਰਪੰਚ ਪਿੰਡ ਦਾ ਮੁੱਖ ਮੰਤਰੀ ਬਣ ਗਿਆ। ਉਹਨੇ ਪਿੰਡ 'ਚ ਕੀ ਕਰਨਾ, ਉਹਦੀ ਵਜ਼ਾਰਤ ਹੈ ਨਾ। ਉਹਨਾਂ ਵੀ ਆ ਕੇ ਬਹੁਤ ਦਹਿਸ਼ਤ ਪਾਉਣੀ ਆ। ਉਹ ਵੀ ਡੌਲੇ ਖੜਕਾਉਂਦੇ ਹੁੰਦੇ, ਹੂੰ ਹਮਾਰੇ ਬਿਨੋਂ ਨਰੇਗਾ ਨਹੀਂ ਚੱਲਦੀ। ਉਹ ਪਹਿਲੇ ਵਾਲੇ ਜਿਹੜੇ ਸੀਗੇ ਐਵੇਂ ਹੀ ਕਰਦੇ ਸੀਗੇ।
ਹਾਂਜੀ ਹਾਂਜੀ, ਮੈਨੂੰ ਵੀ ਕਹਿੰਦੇ ਹੁੰਦੇ ਸੀ।
ਕੀ ਕਹਿੰਦੇ ਸੀ?
ਕਹਿੰਦੇ ਸੀ ਨਹੀਂ ਨਰੇਗਾ ਚੱਲਣੀ ਸਰਪੰਚ ਤੋਂ ਬਿਨਾਂ। ਮੈਂ ਕਿਹਾ ਚੱਲੇਗੀ, ਤੁਹਾਨੂੰ ਚਲਾ ਕੇ ਵਿਖਾਵਾਂਗੇ।
ਹਾਂ,
ਚੱਲਦੀ ਪਈ, ਚੱਲਦੀ ਪਈ।
ਚੱਲਦੀ ਪਈ ਆ। ਉਹ ਮੀਟਿੰਗ 'ਚ ਬੋਲ ਕੇ ਗਈ ਸੀ ਇੱਕ ਕੁੜੀ ਸਾਰਾਗੜੀ ਗੁਰਦੁਆਰੇ, ਹੈਨਾ, ਠਠੇਰਾਂ ਦੀ। ਉਹ ਕਹਿੰਦਾ ਮੈਨੂੰ ਸਰਪੰਚ ਕਹਿੰਦਾ ਗਧੇ ਦੇ ਮੂਤ ਨਾਲ ਮੇਰੀਆਂ ਮੁੱਛਾਂ ਤੇ ਦਾੜੀ ਮਨਾ ਦਿਆ ਜੀ, ਜੇ ਤੁਸੀਂ ਕੰਮ ਚਲਾ ਗਏ ਤੇ ਐਡੀ ਲੈ ਗਏ। ਉਹਦਾ ਕੰਮ ਵੀ ਚੱਲਦਾ ਪਿਆ, ਉਹ ਬੋਲ ਕੇ ਗਈ ਆ, ਹੈਨਾ, ਤੇ ਉਹਦਾ ਨਰੇਗਾ ਵੀ ਚੱਲਦਾ ਪਿਆ।
ਹਾਂਜੀ, ਐਡੀ ਵੀ ਮਿਲੀ।
ਉਹ ਬੀਬੀਆਂ ਸੀ ਸਿਆਣੀਆਂ, ਇਕੱਠੀਆਂ ਹੋ ਕੇ ਗਈਆਂ, ਆਂਦੀਆਂ ਲਿਆ ਭਾਈ ਹੁਣ ਗਧੇ ਦਾ ਪਿਸ਼ਾਬ, ਹੈਂ,
ਆਂਦੀ ਮੂਤਰ ਮਾਤਰ ਇਕੱਠਾ ਕਰ ਲੈ, ਦਾੜੀ ਮੁੱਛਾਂ ਲਾ ਲਾ।
ਦਾੜੀ ਮੁੱਛਾਂ ਲਾ ਲਾ,
ਉਹਨੇ ਉਦੋਂ ਇਹ ਗੱਲ ਕਹੀ, ਕਹਿੰਦੀ ਕੁੜੀਆਂ ਨੇ ਤਾਂ ਕੰਮ ਚਲਾ ਹੀ ਲਿਆ।
ਹੈਨਾ, ਚਲਾ ਹੀ ਲਿਆ। ਗੱਲ ਇਹ ਆ ਕਿ ਕੰਮ ਨਹੀਂ ਰੁਕਦਾ,
ਆਪਦੀ ਹਿੰਮਤ ਤੇ ਉਵੇਂ ਵੀ ਚਲਾਉਣਾ ਤਾਂ ਪੈਣਾ ਹੀ।
ਹਾਂਜੀ।
ਕੰਮ ਨਹੀਂ ਰੁਕਦਾ। ਇਹ ਜਿਵੇਂ ਮਰਜ਼ੀ ਡੋਲੇ ਫੈਲਾਈ ਜਾਣ। ਇੱਕ ਚੀਜ਼ ਸਿੱਖ ਲਓ ਮੇਰੇ ਕੋਲੋਂ, ਆਪਾਂ ਆਨਲਾਈਨ ਗੱਲ ਕਰਦੇ ਹਾਂ, ਸਾਰੇ ਸਿੱਖ ਲਓ, ਜਿਹੜੇ ਸੁਣਨਗੇ ਉਹ ਵੀ ਸਿੱਖ ਲਓ। ਜਿਹਨੂੰ ਅਸੀਂ ਚੁਣਿਆ, ਭਾਵੇਂ ਉਹ ਸਰਪੰਚ ਆ, ਭਾਵੇਂ MLA ਆ, ਭਾਵੇਂ ਚੇਅਰਮੈਨ ਆ, ਭਾਵੇਂ ਉਹ MP ਆ, ਉਹ ਚਾਰ ਚੀਜ਼ਾਂ ਲਾਗੂ ਕਰਨ ਵਾਸਤੇ ਚੁਣਿਆ ਹੁੰਦਾ ਤੁਸੀਂ। ਪਹਿਲਾ ਕੀ ਕਾਨੂੰਨ ਆ, ਇਹਨੂੰ ਧਿਆਨ ਕਰੋ, ਲੋਕਾਂ ਦਾ ਵਿਕਾਸ ਲਾਗੂ ਕਰਨਾ, ਹੈ ਨਾ, ਲੋਕਾਂ ਦਾ ਰੁਜ਼ਗਾਰ ਲਾਗੂ ਕਰਨਾ, ਲੋਕਾਂ ਨੂੰ ਨਿਆਂ ਦਿਵਾਉਣਾ, ਜਿਹਨੂੰ ਕਹਿੰਦੇ ਇਨਸਾਫ ਲਾਗੂ ਕਰਨਾ, ਲੋਕਾਂ ਦਾ ਸੰਵਿਧਾਨ ਲਾਗੂ ਕਰਨਾ। ਹਰ ਸਾਲ 'ਚ ਦੋ ਵਾਰੀ ਮਤਾ ਪਾਸ ਕਰਨਾ, ਤੁਹਾਡੇ ਜਿੰਨੇ ਪਿੰਡ ਦੀਆਂ ਗੱਲਾਂ ਤੇ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਕਾਰਵਾਈ ਰਜਿਸਟਰ 'ਤੇ ਨੋਟ ਕਰਕੇ ਭੇਜਣਾ ਸਰਕਾਰ ਨੂੰ। ਆਹ ਉਹਨਾਂ ਦੀ ਜ਼ਿੰਮੇਵਾਰੀ ਆ। ਲੇਕਿਨ ਜ਼ਿੰਮੇਵਾਰੀ ਪੁੱਠੀ ਘੁਮਾ ਰਹੇ ਆ। ਰੋਕ ਦਿਓ ਕੰਮ ਜੀ, ਰੋਕ ਦਿਓ ਕੰਮ, ਸਾਡੀ ਰੈਲੀ ਤੇ ਨਹੀਂ ਗਏ, ਸਾਨੂੰ ਵੋਟਾਂ ਨਹੀਂ ਪਾਈਆਂ, ਹੈਨਾ। ਰੋਕ ਨਹੀਂ ਸਕਦਾ, ਇਹ ਨਹੀਂ ਕਾਨੂੰਨ ਹੈਗਾ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਮੈਂ ਆਇਆ ਸੀ ਦੇਖਣ ਵਾਸਤੇ ਤੁਹਾਨੂੰ ਕਿ ਭਾਈ ਤੁਸੀਂ ਕਿੱਡੀ ਦੂਰ ਜਾਂਦੇ ਹੋ, ਕੀ ਤੁਹਾਨੂੰ ਖਰਚਾ ਮਿਲਦਾ ਕਿ ਨਹੀਂ ਮਿਲਦਾ। ਆਪਣੇ ਬਲਾਕ ਪ੍ਰਧਾਨ ਅਮਰਜੀਤ ਨੇ ਰਾਸਤੇ ਚ ਆਉਂਦੇ ਆਉਂਦਿਆਂ ਦੱਸਿਆ। ਅਮਰਜੀਤ ਕੀ ਕਿਹਾ ਸੀਗਾ, ਕੀ ਕਹਿੰਦੇ ਸੀ ਉਹ, ਆਪਾਂ ਉੱਥੇ ਜਾਣਾ, ਕਿੱਥੇ ਜਾਣਾ ਸੀ, ਮਾੜਾ ਦੱਸਿਓ।
ਝਾੜੂ ਵਾਲਿਆਂ ਕੋਲ, ਝਾੜੂ ਵਾਲਿਆਂ ਦੀ ਟੀਮ ਚ ਆਂਦੇ ਸੀ ਜਦੋਂ ਵੋਟਾਂ ਦੇ ਜਦੋਂ ਨਹੀਂ ਸੀ ਉਦੋਂ ਇਹ ਜਾਣਾ। ਮੈਂ ਕਿਹਾ ਮੈਂ ਨਹੀਂ ਕਿਤੇ ਜਾਂਦੀ ਹੁੰਦੀ, ਨਾ ਮੈਂ ਝਾੜੂ ਵਾਲਿਆਂ ਕੋਲੇ ਜਾਵਾਂ ਤੇ ਨਾ ਮੈਂ ਪੰਜੇ ਵਾਲਿਆਂ ਕੋਲੇ ਜਾਵਾਂ। ਮੈਂ ਕਿਤੇ ਨਹੀਂ ਜਾਂਦੀ। ਮੈਂ ਨਾ ਮੈਨੂੰ ਕਿਸੇ ਨੇ ਫਾਰਮ ਭਰਨਾ ਦੱਸਿਆ ਤੇ ਨਾ ਮੈਂ ਜਾਂਦੀ ਸੀ। ਜਿਨ੍ਹਾਂ ਨੇ ਲਾਇਆ ਰੋਟੀ ਦੇ ਲਾਰੇ ਨਾਲ ਲਾਇਆ, ਅੰਕਲ ਦੇ ਨਾਲ ਹੀ ਜੁੜੇ ਆ ਤੇ ਇਹਨਾਂ ਨੇ ਲਾਇਆ।
ਇਵੇਂ ਆ, ਹਿੰਮਤ ਹਿੰਮਤ ਰੱਖੋ, ਧਿਆਨ ਕਰਿਓ, ਨਰੇਗਾ ਇੱਕ ਤੁਹਾਡਾ ਹੱਕ ਆ।
ਤੁਸੀਂ ਇਹਦੇ ਮਾਲਕ ਹੋ। ਜਿਵੇਂ ਇੱਕ ਘਰ ਵਾਲਾ ਨਹੀਂ ਹੁੰਦਾ, ਘਰ ਦੇ ਵਿੱਚ ਮੀਆਂ ਬੀਬੀ ਦੋਵੇਂ ਬਰਾਬਰ ਦੇ ਹਿੱਸੇਦਾਰ ਹੁੰਦੇ ਆ, ਹੈ ਨਾ? ਔਰਤ ਦਾਅਵਾ ਕਰਦੀ ਨਾ, ਮੇਰਾ ਹੱਕ ਆ। ਬੰਦੇ ਨੂੰ ਕਹਿੰਦੀ ਨਾ, ਤੂੰ ਮੇਰੇ ਨਾਲ ਫਾਲਤੂ ਨਹੀਂ ਬੋਲ ਸਕਦਾ, ਮੇਰਾ ਹੱਕ ਆ। ਕਿਸੇ ਹੋਰ ਬੁੜੀ ਨਾਲ ਨਹੀਂ ਘੁੰਮ ਸਕਦਾ, ਮੇਰਾ ਹੱਕ ਆ। ਇਹ ਵੀ ਤੁਹਾਡਾ, ਨਰੇਗਾ ਦਾ ਵੀ ਤੁਹਾਡਾ ਹੱਕ ਆ। ਇਹਦੇ ਤੇ ਕੋਈ ਦੂਜਾ ਬੰਦਾ ਨਹੀਂ ਅੱਖ ਮਾਰ ਸਕਦਾ ਜਾਂ ਇਹਦੇ ਤੇ ਫੇਰਾ ਮਾਰ ਸਕਦਾ ਵੀ ਮੈਂ ਕਰਨਾ। ਆਪਾਂ ਮੂੰਹ ਤੋੜ ਜਵਾਬ ਦਿਆਂਗੇ ਜੇ ਕੋਈ ਇਹੋ ਜਿਹਾ ਬੰਦਾ ਮਿਲਦਾ। ਠੀਕ ਆ ਬਈ?
ਹਾਂਜੀ।
ਇੱਧਰ ਨੂੰ ਕਰੀਏ ਆਪਾਂ ਸਾਰਿਆਂ ਨੂੰ।
ਉਸ ਦਿਨ ਉਹਨਾਂ ਨੇ ਤਾਂ ਇਵੇਂ ਕਿਹਾ ਸੀ ਨਾ।
ਹਾਂ ਬਈ, ਠੀਕ ਆ ਨਾ?
ਹੈ ਉਸ ਦਿਨ ਆਪਣੀ ਵੀ ਮੀਟਿੰਗ ਸੀ, ਤਾਂ ਉਹ ਮੈਨੂੰ ਆਂਹਦੇ ਸੀ ਵੀ ਆਪੇ ਇੱਧਰ ਨੂੰ ਆਵੇਗੀ, ਉੱਧਰ ਨਾ ਜਾਏਗੀ ਤੇ ਇੱਧਰ ਆਵੇਗੀ।
ਹੈ ਨਾ?
ਮੈਂ ਠੋਕ ਕੇ ਜਵਾਬ ਦਿੱਤਾ, ਮੈਂ ਨਹੀਂ ਆਉਣਾ।
ਇੱਕ ਗੱਲ, ਹਾਂ, 50 ਰੁਪਏ ਭਾੜਾ ਦਿੱਤੀ ਜਾਂਦੇ, 250 ਪੱਲੇ ਪੈਂਦਾ ਹੈ, ਹੈ ਨਾ?
ਉਹ ਵੀ ਉਹ ਗੱਡੀ ਵਾਲਾ।
ਇੱਕ ਮਿੰਟ ਜੀ, ਸੁਣੋ ਭੈਣ ਜੀ, ਸੁਣੋ। ਗੱਲ ਗੁੱਸੇ ਵਾਲੀ ਆ, ਜੇ ਕਰ ਲੋਗੇ ਤੇ ਤੁਹਾਡੀ ਮਰਜ਼ੀ ਹੈ, ਹੈ ਨਾ? ਪਰ ਗੱਲ ਜੇ ਤੁਸੀਂ ਕਹੀ ਤੇ ਗੱਲ ਨੂੰ ਪੂਰਾ ਤਾਂ ਮੇਰਾ ਕਰਨਾ ਮੇਰਾ ਫਰਜ਼ ਹੈ। ਮੇਲੇ ਲੱਗਦੇ ਆ, ਮੇਲੇ ਬਾਪੂ, ਮੇਲੇ 'ਚ ਭਲਵਾਨ ਘੁਲਦੇ ਆ, ਜਿਹਦਾ ਜ਼ੋਰ ਹੁੰਦਾ ਉਹ ਹੀ ਢਾਉਂਦਾ। ਤੁਸੀਂ ਲੜਾਈ ਲੜਦੇ ਹੋ ਆਪਦੇ ਹੱਕਾਂ ਦੀ, ਗਰੀਬੀ ਅਮੀਰੀ ਦੀ, ਗਰੀਬੀ ਅਮੀਰੀ ਦੀ, ਪੇਟ ਦੀ ਲੜਾਈ ਲੜਦੇ ਹੋ। ਪਰ ਤੁਸੀਂ ਤਗੜੇ ਹੋਵੋਗੇ ਤਾਂ ਇਹਨਾਂ ਨੂੰ ਧੱਕ ਕੇ ਲੈ ਜਾਓਗੇ, ਹੈ ਨਾ? ਅਜੇ ਤੁਸੀਂ ਤਗੜੇ ਨਹੀਂ ਹੋਏ, ਉਹਦਾ ਕਾਰਨ ਕੀ ਆ ਕਿ ਅਸੀਂ ਇਕੱਠੇ ਨਹੀਂ ਹੁੰਦੇ। ਮਹੀਨੇ 'ਚ ਆਪਦੇ ਹੱਕ ਲਈ ਕਦੀ ਇਕੱਠੇ ਨਹੀਂ ਹੁੰਦੇ। ਦੁਨੀਆ ਸਾਣ ਕਰਦੇ ਹੋ। ਅਮਰਜੀਤ ਨੂੰ ਪਤਾ ਹੈ, ਕੁੜੀਆਂ ਆਈਆਂ ਮਗਰੋਂ ਮੀਟਿੰਗ 'ਚ ਤੇ ਪਹਿਲਾਂ ਹੀ ਫਾਰਮੈਲਿਟੀ ਕਰਦੇ।
10 ਮਿੰਟ ਵੀ ਨਹੀਂ ਸੀ ਬੈਠਣਾ।
ਇੱਕ ਮਿੰਟ, ਤੁਹਾਡੇ ਤੋਂ ਸਵਾਲ ਪੁੱਛਦਾ। ਰਸੋਈ ਤਾਂ ਸਾਰਿਆਂ ਦੇ ਘਰਾਂ 'ਚ ਹੈਗੀ। ਤੁਸੀਂ ਰਸੋਈ 'ਚ ਜਾਓ ਹੀ ਨਾ, ਚਾਹ ਬਣ ਜੂਗੀ? ਰੋਟੀ ਬਣ ਜੂਗੀ? ਸਾਫ਼ ਸਫਾਈ ਹੋ ਜੂ? ਐਵੇਂ ਹੀ ਜੇ ਤੁਸੀਂ ਆਪਦੇ ਹੱਕਾਂ ਲਈ ਇਕੱਠੇ ਹੀ ਨਾ ਹੋਵੋ, ਆਪਦੇ ਹੱਕਾਂ ਲਈ ਇਕੱਠੇ ਨਾ ਹੋਵੋ, ਤੇ ਕਿਵੇਂ ਹੱਕ ਮਿਲ ਜਾਣਗੇ? ਨਹੀਂ ਮਿਲ ਸਕਦੇ, ਹੈ ਨਾ? ਤੇ ਐਵੇਂ ਮਹੀਨੇ 'ਚ ਇੱਕ ਦਿਨ ਹੱਕਾਂ ਲਈ ਕੱਢਣਾ ਕੋਈ ਔਖਾ ਨਹੀਂ। ਕਿਉਂ ਬਈ?
ਨਹੀਂ ਹੈ।
ਹਰ ਪਿੰਡ ਦੇ ਵਿੱਚ ਟੀਮ ਬਣਾਓ, ਪਿਆਰ ਭਾਵਨਾ ਨਾਲ ਮੀਟਿੰਗ ਕਰੋ, ਆਪਾਂ ਉਹਨਾਂ ਨੂੰ ਆਹ ਸੁਝਾਅ ਦਈਏ ਤੇ ਕੰਮ ਚਲਾਈਏ। ਜਦੋਂ ਕੰਮ ਚਲਾਈਏ, ਹੌਸਲਾ ਬਣ ਜੇ, ਜਦੋਂ ਹੌਸਲਾ ਬਣ ਜੇ, ਫਿਰ ਆਪਣਾ ਇਕੱਠ ਬਣ ਗਿਆ। ਹੁਣ ਇਹ ਤਾਂ ਪਤਾ ਨਾ ਵੀ ਕਿਸਾਨਾਂ ਨੇ ਧਰਨਾ ਲਾਇਆ ਤੇ ਮੋਦੀ ਨੂੰ ਹਰਾ ਕੇ ਆਏ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਅਜੇ ਵੀ ਬੈਠੇ ਨੇ।
ਅਜੇ ਵੀ ਬੈਠੇ।
ਉਹਨਾਂ ਦੇ ਸੰਵਿਧਾਨਕ ਹੱਕ ਨਹੀਂ ਹੈਗੇ ਕੋਈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਸਾਹਿਬ ਨੇ ਤੁਹਾਡੇ 1952 ਚ ਬਹੁਤ ਹੱਕ ਲਿਖੇ ਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਲੇਕਿਨ ਅਸੀਂ ਆਪਦੇ ਹੱਕਾਂ ਲਈ ਇਕੱਠੇ ਨਹੀਂ ਹੁੰਦੇ। ਉਹਨਾਂ ਦੇ ਹੱਕ ਲਿਖੇ ਨਹੀਂ, ਉਹ ਇਕੱਠੇ ਹੋ ਕੇ ਸਰਕਾਰ ਤੋਂ ਧੱਕੇ ਨਾਲ ਲੈ ਜਾਂਦੇ ਨੇ, ਹੈਨਾ? ਤੇ ਆਓ ਸਾਰੇ ਸਾਥ ਦਿਓ, ਇਸ ਤਰ੍ਹਾਂ ਨਾ ਕਰੋ। ਆਉਣ ਵਾਲੀ ਤੁਹਾਡੀ ਆ ਜਨਸੰਖਿਆ ਜਿਹੜੀ ਹੈਗੀ ਆ, ਉਹਨਾਂ ਦਾ ਜੇ ਤੁਸੀਂ ਵਧੀਆ ਵਿਕਾਸ ਕਰਨਾ, ਵਧੀਆ ਘਰ-ਬਾਰ ਬਣਾਉਣਾ ਹੈ ਨਾ, ਵਧੀਆ ਉਹਨਾਂ ਦੀ ਜ਼ਿੰਦਗੀ ਬਣਾਉਣੀ, ਤੇ ਆਓ ਹੱਕਾਂ ਲਈ ਲੜਾਈ ਲੜੀਏ। ਇੰਨੇ ਕਹਿੰਦੇ ਹੋਏ ਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਸਾਡੇ ਹੁਣ ਜਿਹੜੇ ਉਹ।